ਸਵਾਗਤ ਹੈ ਕਿਸਾਨ ਵੀਰੋ ਤੁਹਾਡਾ YouTube channel Mani Dairy Farm ਦੇ ਵਿੱਚ। ਕਿਸਾਨ ਵੀਰੋ, ਅੱਜ ਦੀ ਵੀਡੀਓ ਬਣਾ ਰਹੇ ਹਾਂ ਪਿੰਡ ਜੱਸੇਆਣਾ, ਜਿਲਾ ਮੁਕਤਸਰ ਸਾਹਿਬ। ਦੋਸਤੋ, ਅੱਜ ਦੀ ਵੀਡੀਓ 'ਚ ਆਪਾਂ ਤੁਹਾਨੂੰ ਤਾਜ਼ੀ ਸੂਈ ਸਵਾਈ ਜਰਸੀ ਵਹਿੜ ਦਿਖਾ ਦੇਣੀ ਹੈ। ਚੰਗੀ ਵਹਿੜ ਆ ਤੇ ਹਵਾਨੇ ਦੀ ਕੁਆਲਿਟੀ ਬਹੁਤ ਜ਼ਿਆਦਾ ਚੰਗੀ ਤਿਆਰ ਕੀਤੀ ਹੋਈ ਹੈ। ਵੀਡੀਓ ਨੂੰ ਐਂਡ ਤੱਕ ਦੇਖਿਆ ਜੇ, ਜਿਹੜੇ ਵੀਰ ਨੂੰ ਪਸੰਦ ਆ ਜੂਗੀ ਇੱਥੇ ਆ ਕੇ ਆਪਦੀ ਦੋ ਟਾਈਮ ਦੀ ਚੁਆਈ ਕਰਕੇ ਖਰੀਦ ਲਿਆ ਜੇ। ਨੰਬਰ ਬਾਈ ਦਾ ਮੈਂ ਸਕਰੀਨ ਦੇ ਉੱਪਰ ਚਲਾ ਦੂੰਗਾ। ਹਾਂਜੀ ਦੋਸਤੋ, ਵਹਿੜ ਦੂਜਾ ਸੂਆ ਸੂਈ ਆ। 7:30 ਵਜੇ ਵੀਰ ਆਖਦਾ ਵਾ ਕਿ ਸੂਈ ਸੀਗੀ ਤੇ ਹਵਾਨੇ ਦੀ ਕੁਆਲਿਟੀ ਚੈੱਕ ਕਰ ਸਕਦੇ ਆ। ਪੂਰਾ ਚੰਗਾ ਹਵਾਨਾ, ਠੋਸ ਨਿੱਗਰ ਹਵਾਨਾ ਤਿਆਰ ਕੀਤਾ ਹੋਇਆ ਤੇ ਜੇਰ ਵੀਰ ਕਹਿੰਦਾ ਪ੍ਰੋਪਰ ਪੈ ਗਈ ਇਹਦੀ। ਤੁਹਾਨੂੰ ਆਪਾਂ ਜੇਰ ਵੀ ਦਿਖਾਵਾਂਗੇ ਇਹਦੀ। ਆਹ ਦੇਖ ਸਕਦੇ ਆ ਦੋਸਤੋ, ਪ੍ਰੋਪਰ ਜੇਰ ਪੈ ਗਈ ਤੇ ਦੂਜਾ ਸੂਆ ਦੋਸਤੋ ਵਹਿੜ ਸੂਈ ਆ ਤੇ 12-13 ਕਿਲੋ ਬੋਲਾ ਵੀਰ ਕਹਿੰਦਾ ਥੱਲੇ ਤਿਆਰ ਆ। ਤੇ ਪਹਿਲੇ ਸੂਏ ਵੀਰ ਕਹਿੰਦਾ ਵਹਿੜ ਨੇ 17-18 ਕਿਲੋ ਦੁੱਧ ਖੁੱਲਾ ਚਵਾਇਆ, ਐਤਕੀ ਵੀਰ ਕਹਿੰਦਾ 20 ਪਲੱਸ ਦੁੱਧ ਖੁੱਲਾ ਚਵਾ ਦੂਗੀ। ਤੇ ਹਵਾਨਾ ਚੈੱਕ ਕਰ ਸਕਦੇ ਆ, ਪੂਰਾ ਚੰਗਾ ਹਵਾਨਾ, ਠੋਸ ਨਿੱਗਰ ਹਵਾਨਾ ਤਿਆਰ ਕੀਤਾ ਹੋਇਆ, ਪੂਰਾ ਪੱਟਾਂ 'ਚ ਫਸਦਾ। ਤੇ ਆਹ ਇਹਦੇ ਮਗਰ ਬੱਚਾ ਆ ਗਿਆ ਦੋਸਤੋ, ਦੇਖ ਸਕਦੇ ਆ, ਫੇਸ ਕੁਆਲਿਟੀ ਚੈੱਕ ਕਰ ਸਕਦੇ ਆ। ਪੰਜਾਬ ਵਾਲੀ ਜਰਸੀ ਆ, ਚੰਗੀ ਵਹਿੜ ਆ, ਚੰਗੇ ਕੱਦ ਕਾਠ ਵਾਲੀ ਤੇ ਚੰਗੀ ਰਾਜੀ ਆ। ਸੂਈ ਕਰਕੇ ਥੋੜ੍ਹੀ ਲਿੱਸੀ ਲੱਗਦੀ ਆ, ਉਹ ਵਹਿੜ ਚੰਗੀ ਰਾਜੀ ਆ। ਤੇ ਥਣਾ ਸਾਈਜ਼ ਦੇਖ ਸਕਦੇ ਆ ਦੋਸਤੋ, ਥਣਾ ਸਾਈਜ਼ ਚੈੱਕ ਕਰ ਸਕਦੇ ਆ। ਚਾਰੇ ਥਣ ਕੱਲੇ ਕੱਲੇ ਨਿਖਰਵੇਂ ਚੁਆਈ ਲੱਗੇ ਹੋਏ, ਪੂਰੀ ਫੁੱਲ ਗੈਪ 'ਚ ਥਣ ਲੱਗੇ ਹੋਏ ਆ ਦੋਸਤੋ। ਆ ਦੇਖ ਸਕਦੇ ਆ, ਸੀਲ ਠੰਡੀ ਬਹੁਤ ਜ਼ਿਆਦਾ ਬਾਈ ਕਹਿੰਦਾ। ਤੇ ਹਵਾਨਾ ਚੈੱਕ ਕਰ ਸਕਦੇ ਆ ਬੈਕ ਸਾਈਡ ਤੋਂ, ਪੂਰਾ ਨਿੱਗਰ ਹਵਾਨਾ ਤਿਆਰ ਕੀਤਾ ਹੋਇਆ। ਤੇ ਬਾਈ ਕਹਿੰਦਾ ਵਹਿੜ ਦਾ ਪ੍ਰਾਈਜ਼ ਫੋਨ ਉੱਪਰ ਕਰਾਂਗੇ, ਜਿਹੜੇ ਵੀਰ ਨੂੰ ਪਸੰਦ ਆ ਜੂਗੀ ਤੁਸੀਂ ਬਾਈ ਨਾਲ ਗੱਲਬਾਤ ਕਰ ਲਿਆ ਜੇ। ਦੋਸਤੋ, ਅੱਜ ਦੀ ਵੀਡੀਓ 'ਚ ਇਹੀ ਇੱਕ ਜਰਸੀ ਵਹਿੜ ਬਾਈ ਦੀ ਵਿਕਾਊ ਸੀਗੀ। ਚੈਨਲ ਨੂੰ ਇੰਨਾ ਸਾਰਾ ਪਿਆਰ ਦੇਣ ਲਈ ਔਰ ਵੀਡੀਓ ਰੂਟੀਨ 'ਚ ਦੇਖਣ ਲਈ ਮੈਂ ਸਾਰਿਆਂ ਤਹਿ ਦਿਲੋਂ ਧੰਨਵਾਦ ਕਰਦਾ। ਅਗਲੀ ਨਵੀਂ ਵੀਡੀਓ ਜਲਦ ਮਿਲਾਂਗੇ। ਵੀਡੀਓ ਵੇਖਣ ਲਈ ਧੰਨਵਾਦ ਜੀ ਸਾਰਿਆਂ ਦਾ।